ਦੋਸਤੋ, ਇਹ border ਏਰੀਏ ਦੇ ਪੰਜਾਬ ਦੇ ਆਖਰੀ ਪਿੰਡ ਹੈ ਜਿੱਥੋਂ ਪਾਕਿਸਤਾਨ ਨੂੰ ਪਾਣੀ ਜਾਂਦਾ। ਪੂਰੇ ਇੰਡੀਆ ਦੇ ਵਿੱਚੋਂ ਇੱਕੋ ਇੱਕ ਜਗ੍ਹਾ ਜਿੱਥੋਂ ਪਾਕਿਸਤਾਨ ਦੇ ਵਿੱਚ ਪਾਣੀ ਐਂਟਰ ਹੁੰਦਾ ਸਤਲੁਜ ਦਰਿਆ ਦਾ। ਇਹ ਪਾਣੀ ਇੱਥੋਂ ਦੇ ਬਜ਼ੁਰਗਾਂ ਨੇ ਸਾਨੂੰ ਦੱਸਿਆ ਵੀ ਇੱਥੋਂ ਐਂਟਰ ਹੁੰਦਾ ਹੋਇਆ, ਇੱਧਰੋਂ ਲਾਹੌਰ ਹੁੰਦਾ ਹੋਇਆ, ਇਹ ਕਰਾਚੀ ਦੇ ਵਿੱਚ ਜਾਂਦਾ। ਪਾਕਿਸਤਾਨ ਦੇ ਵਿੱਚ ਬਹੁਤ ਵੱਡਾ ਸ਼ਹਿਰ ਕਰਾਚੀ ਹੈ, ਜਿਵੇਂ ਕਿ ਆਪਣੇ ਦਿੱਲੀ ਮੰਨਿਆ ਜਾਂਦਾ ਇੰਡੀਆ ਦੇ ਵਿੱਚ, ਉਸੇ ਤਰ੍ਹਾਂ ਕਰਾਚੀ ਜਾਂਦਾ, ਕਾਫੀ ਮਤਲਬ ਕਿ ਸੂਬਿਆਂ ਦੇ ਵਿੱਚ ਹੁੰਦਾ ਹੋਇਆ। ਕਰਾਚੀ ਤੋਂ ਬਾਅਦ ਇਹ ਸਮੁੰਦਰ ਦੇ ਵਿੱਚ ਐਂਟਰ ਹੁੰਦਾ, ਕਰਾਚੀ ਸਮੁੰਦਰ ਦੇ ਲਾਗੇ ਹੈ ਇਹ ਉਹ ਏਰੀਆ। ਤੇ ਇੱਥੋਂ ਹੀ ਆਪਣੇ ਪੰਜਾਬ ਦੇ ਪਸ਼ੂ ਜਿਹੜੇ ਰੁੜ੍ਹ ਰੁੜ੍ਹ ਕੇ ਪਾਕਿਸਤਾਨ ਵੱਲ ਬਹੁਤ ਜ਼ਿਆਦਾ ਗਏ। ਆਪਾਂ ਵਾਰਤਾਲਾਪ ਕੀਤੀ ਵੀਰਾਂ ਨੇ ਜਿਨ੍ਹਾਂ ਨੇ, ਆਹ ਦੇਖ ਰਹੇ ਹੋ ਕੁਛ ਕੁ ਵੀਰਾਂ ਨੇ ਜਿੰਨੇ ਕੁ ਕੋਸ਼ਿਸ਼ ਹੋ ਸਕੀ ਪਸ਼ੂ ਆਪਣੇ ਸੇਫ ਕੱਢੇ ਆ, ਆਪਣੇ ਇਲਾਕਿਆਂ ਦੇ ਵਿੱਚ ਲੈ ਕੇ ਆਏ ਆ। ਪਰ ਇਹਨਾਂ ਨੇ ਦੱਸਿਆ ਕਿ ਪਤਾ ਹੀ ਨਹੀਂ ਕਿੰਨੀ ਕੁ ਭਾਰੀ ਗਿਣਤੀ ਦੇ ਵਿੱਚ ਪਸ਼ੂ ਆ ਜਿਹੜੇ ਜਾਂ ਸਮਾਨ ਪੰਜਾਬ ਦਾ ਪਾਕਿਸਤਾਨ ਦੇ ਵਿੱਚ ਚਲਾ ਗਿਆ। ਤੇ ਇੱਥੇ ਦੋਸਤੋ ਯਕੀਨ ਮੰਨੋ ਵੀ ਪਾਣੀ ਹੈਗਾ ਵੀ ਆਪਣੇ ਕੋਲ ਵੀਡੀਓ ਉੱਧਰ ਆਪਾਂ ਜਿੰਨੀ ਕੁ ਹੋ ਸਕੀ ਬਣਾਈ ਆ ਵੀ ਪਾਣੀ 20-20, 25-25 ਫੁੱਟ ਚੜ੍ਹਿਆ ਪਿਆ ਪਾਣੀ ਆਰਾਮ ਨਾਲ, 25 ਫੁੱਟ ਆਰਾਮ ਨਾਲ ਪਾਣੀ ਆ, ਗੱਲਬਾਤ ਕਰਨ ਤੇ ਪਤਾ ਲੱਗਿਆ ਸਾਨੂੰ। ਤੇ ਇਹ ਇੱਕ ਅਜਿਹਾ ਇਲਾਕਾ ਹੈ ਵੀ ਜਿਹੜਾ ਹਰ ਟਾਈਮ ਖਤਰੇ ਦੇ ਵਿੱਚ ਰਹਿੰਦਾ। ਇਹ ਇੱਕ ਪਾਸਿਓਂ ਨਹੀਂ, ਕਦੇ ਤਾਂ ਪਾਣੀ ਦੀ ਮਾਰ ਪੈ ਜਾਂਦੀ ਹੈ। ਪਿੰਡ ਬਸਤੀ ਰਾਮ ਸਿੰਘ ਹੈ, ਇਹ ਆਖਰੀ ਪਿੰਡ ਹੈ ਤੇ ਹੋਰ ਨਾਲ ਲੱਗਦੇ ਪਿੰਡ ਆਖਰੀ, ਜਿਵੇਂ ਕਲਚੇ ਹੋ ਗਿਆ, ਨਿਹਾਲੇ ਵਾਲਾ ਹੋ ਗਿਆ, ਇਹ ਆਖਰੀ ਪਿੰਡ ਹੈ। ਇਹ border ਦੀ ਤਾਰ ਦੇ ਨਾਲ ਦੇ ਪਿੰਡ ਨੇ। ਇੱਥੇ ਕੀ ਆ ਵੀ ਪਾਣੀ ਦੀ ਮਾਰ ਕਿਸੇ ਵੀ ਵੇਲੇ ਹੋ ਸਕਦੀ ਹੈ। ਬਹੁਤ ਵਾਰ ਇੱਥੇ ਪਾਣੀ ਵਗਿਆ, ਤੁਸੀਂ ਦੇਖ ਰਹੇ ਹੋ ਜਿਵੇਂ ਵਗ ਰਿਹਾ ਹੈਗਾ। ਇਸ ਤੋਂ ਬਿਨਾਂ ਇਸ ਪਿੰਡਾਂ ਦੇ ਵਿੱਚ ਖਤਰਾ ਰਹਿੰਦਾ 24 ਘੰਟੇ ਵੀ ਪਾਕਿਸਤਾਨ ਨਾਲ ਆ, ਫਾਇਰਿੰਗ ਦਾ ਵੀ ਖਤਰਾ ਰਹਿੰਦਾ ਹੈ। ਜਿਵੇਂ ਪਿੱਛੇ ਜਿਹੇ ਕੁਛ ਲੜਾਈ ਦੇ ਆਸਾਰ ਬਣੇ ਸੀ, ਇੱਥੇ ਕਾਫੀ ਕੁਛ ਪਾਇਆ ਗਿਆ, ਡਰੋਨ ਵਗੈਰਾ ਪਾਏ ਗਏ। ਇਸ ਤੋਂ ਬਿਨਾਂ ਇੱਥੇ ਫੌਜ ਤਾਇਨਾਤ ਰਹਿੰਦੀ ਹੈ ਹਰ ਵਕਤ। ਇੱਕ ਪਿੰਡ ਦੇ ਲਾਗੇ ਚਾਰ ਚਾਰ ਪੰਜ ਪੰਜ ਚੌਂਕੀਆਂ ਨੇ, ਕਿਉਂਕਿ ਪਾਕਿਸਤਾਨ ਤੋਂ ਕੋਈ ਆਦਾਨ ਪ੍ਰਦਾਨ ਨਾ ਕਰ ਸਕਣ ਮੇਰੇ ਵੀਰ, ਮੰਨ ਕੇ ਚਲੋ ਜਿਵੇਂ ਨਸ਼ਾ ਕਹਿ ਰਹੇ ਆ ਜਾਂ ਕੁਛ ਹੋਰ। ਪਰ ਆਪਣੇ ਵੀਰਾਂ ਨਾਲ ਗੱਲ ਹੋਈ ਸੀ, ਉਹ ਕਹਿੰਦੇ ਵੀ ਨਸ਼ਾ ਕਿਵੇਂ ਆ ਸਕਦਾ ਵੀ ਕਿਉਂਕਿ ਫੌਜੀ ਵੀਰ ਸਵੇਰੇ 6 ਵਜੇ ਤੋਂ ਪਹਿਲਾਂ ਕੋਈ ਜਾ ਨਹੀਂ ਸਕਦਾ ਆਪਣੇ ਖੇਤਾਂ ਵੱਲ, ਜਿਨ੍ਹਾਂ ਦੇ border ਵਾਲੇ ਪਾਰ ਖੇਤ ਹੈ। ਤੇ ਸ਼ਾਮ ਨੂੰ ਵੀ 8, ਮੰਨ ਕੇ ਚੱਲੋ ਤੁਹਾਨੂੰ ਖੇਤਾਂ ਦੇ ਵਿੱਚੋਂ 4 ਵਜੇ ਕੱਢ ਦੇਣਾ ਸਾਨੂੰ, 4 ਵਜੇ ਤੋਂ ਬਾਅਦ ਉਹ ਖੇਤਾਂ ਦੇ ਵਿੱਚ ਕੋਈ ਨਹੀਂ ਜਾ ਸਕਦਾ, ਪੱਤਾ ਨਹੀਂ ਹਿੱਲਣ ਦਿੰਦੇ ਇਹ। ਤੇ 8 ਵਜੇ ਤੋਂ ਬਾਅਦ ਅਸੀਂ ਘਰਾਂ ਵਿੱਚੋਂ ਨਹੀਂ ਨਿਕਲ ਸਕਦੇ। ਕੋਈ ਫੌਜੀ ਵੀਰ ਇੱਥੇ ਦੇਖਿਆ ਘੋੜਿਆਂ ਦੇ ਉੱਪਰ, ਇੱਥੇ ਦੇਖ ਵੀਰ ਖੜ੍ਹੇ ਆ ਫੌਜੀ, ਇਹ ਏਰੀਏ ਦੇ ਵਿੱਚ ਫਿਰਦੇ ਰਹਿੰਦੇ ਆ, ਕੋਈ 19-21 ਨਾ ਹੋਵੇ, ਕੋਈ ਵਾਰਦਾਤ ਨਾ ਹੋਵੇ। ਵੀ ਕਹਿਣ ਦਾ ਭਾਵ ਵੀ ਇਹ ਇੱਕ ਪਿੰਡ ਅਜਿਹੇ ਪਿੰਡ ਆ ਵੀ ਜਿਹੜੇ ਹਰ ਵਕਤ ਖਤਰੇ ਦੇ ਵਿੱਚ ਰਹਿੰਦੇ ਆ, ਕਿਤੇ ਪਾਣੀ ਦੀ, ਕਿਤੇ ਮਤਲਬ ਕਿ ਲੜਾਈ ਲੱਗਣ ਦੇ ਆਸਾਰ ਜਾਂ ਕੋਈ ਹੋਰ ਵਸਤੂਆਂ ਜਾਂ ਕੁਛ ਵੀ। ਇਹ ਹਰ ਟਾਈਮ ਬਹਾਦਰ ਲੋਕ ਹੈ, ਇਹ ਲੜਦੇ ਰਹਿੰਦੇ ਸੀ। ਗੱਲਬਾਤ ਕੀਤੀ ਸੀ, ਕਹਿੰਦੇ ਸਾਡਾ ਵਾਹ ਪਿਆ ਵਾ ਇਹ ਚੀਜ਼ਾਂ ਨਾਲ। ਅਸੀਂ ਦਲੇਰ ਹੋਏ ਹਾਂ, ਲੜੇ ਰਹਿੰਦੇ ਹਾਂ। ਸਾਡੇ ਤੇ ਆਫਤ ਆਉਂਦੀ ਰਹਿੰਦੀ ਆ। ਪਿਛਲੇ 2 ਸਾਲ ਪਹਿਲਾਂ ਵੀ ਪਾਣੀ ਆਇਆ ਸੀ, ਪਹਿਲਾਂ ਵੀ ਜਿੰਨੇ ਵਾਰ ਪਾਣੀ ਆਇਆ ਇੱਥੇ ਆਉਂਦਾ ਹੀ ਆਉਂਦਾ। ਇਹ ਬਹੁਤ ਬਹਾਦਰ ਲੋਕ ਨੇ ਆਪਣੇ ਪੰਜਾਬ ਦੇ, ਜਿਹੜੇ ਬਿਲਕੁਲ border ਤੇ ਬੈਠੇ ਨੇ। ਅਸੀਂ ਵੀ ਜਦੋਂ ਇਹਨਾਂ ਨਾਲ ਗੱਲਬਾਤ ਕੀਤੀ, ਸਾਨੂੰ ਵੀ ਹੈਰਾਨੀ ਹੋਈ ਕਿ ਹਰ ਵਕਤ ਇਹ ਖਤਰੇ ਦੇ ਵਿੱਚ ਰਹਿੰਦੇ ਨੇ, ਪਰ ਫਿਰ ਵੀ ਇਹ ਕਹਿ ਰਹੇ ਵੀ ਅਸੀਂ ਘਰ ਨਹੀਂ ਛੱਡਣਾ। ਸਾਡੇ ਬਜ਼ੁਰਗ ਇੱਥੇ ਰਹਿੰਦੇ ਆ ਪੁਰਾਣੇ, ਅਸੀਂ ਇੱਥੇ ਹੀ ਰਵਾਂਗੇ, ਭਾਵੇਂ ਸਾਨੂੰ ਕੁਛ ਹੋ ਜੇ, ਸਾਡੀ ਮੌਤ ਆ ਜੇ, ਕੁਛ ਹੋ ਜੇ, ਪਰ ਅਸੀਂ ਇਸ ਸਥਾਨ ਤੋਂ ਨਹੀਂ ਜਾਵਾਂਗੇ, ਇੱਥੇ ਹੀ ਰਵਾਂਗੇ। ਸਲੂਟ ਹੈ ਵੀਰਾਂ ਨੂੰ, ਬਹਾਦਰ ਵੀਰ ਨੇ। ਬਾਕੀ ਦੇਖੋ ਬਈ ਕਿਹੜੇ ਹਾਲਾਤਾਂ ਦੇ ਵਿੱਚ ਰਹਿ ਰਹੇ ਕਿਸੇ ਵੀ ਵੇਲੇ। ਜਿਵੇਂ ਹੁਣ ਇਹਨਾਂ ਕੋਲੇ ਮੰਨ ਕੇ ਚੱਲੋ ਚਾਰਾ ਤਾਂ ਬਿਲਕੁਲ ਹੀ ਖਤਮ ਹੋ ਗਿਆ, ਕਿਉਂਕਿ border ਦੇ ਪਾਰ ਇਹ ਚਾਰਾ ਬੀਜਦੇ ਸੀ, ਜਿਹੜੀ ਤਾਰ ਲੱਗੀ ਸੀ, ਚਾਰਾ ਚੂਰਾ ਬਿਲਕੁਲ ਬੰਦ ਹੋ ਗਿਆ ਇਹਨਾਂ ਦਾ, ਕਿਉਂਕਿ ਚਾਰਾ ਹੈ ਹੀ ਨਹੀਂ। ਕੁਛ ਕੁ ਫਸਲਾਂ ਦੇਖ ਰਹੇ ਹੋ ਤੁਸੀਂ, ਰੁੜ ਗਈਆਂ ਫਸਲਾਂ ਇਹਨਾਂ ਦੀਆਂ ਸਾਰੀਆਂ ਰੁੜ ਗਈਆਂ, ਵਿਚਾਰੇ ਤਬਾਹ ਹੋਏ ਪਏ ਆ। ਸੋ ਇਹਨਾਂ ਦੀ ਮਦਦ ਕਰੋ ਵੱਧ ਤੋਂ ਵੱਧ border ਇਲਾਕੇ ਦੇ ਲੋਕਾਂ ਦੀ, ਕਿਉਂਕਿ ਇਹਨਾਂ ਤੇ ਮਾਰ ਹਰ ਵਕਤ ਪੈਂਦੀ ਰਹਿੰਦੀ ਹੈ, ਦਿਨ ਰਾਤ 24 ਘੰਟੇ, ਹਰ ਸਾਲ ਦੇ ਹਰ ਦਿਨ ਇਹਨਾਂ ਤੇ ਕਿਸੇ ਵੀ ਵੇਲੇ ਮਾਰ ਪੈ ਸਕਦੀ ਆ। ਇਹਨਾਂ ਵੀਰਾਂ ਦੀ ਵੱਧ ਤੋਂ ਵੱਧ ਮਦਦ ਕਰੋ, ਵੀਡੀਓ ਨੂੰ ਸ਼ੇਅਰ ਕਰੋ। ਬਹੁਤ ਬਹੁਤ ਧੰਨਵਾਦ ਮੇਰਾ ਵੀਰ।